ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦਸਮੇਸ਼ ਟਾਕਸੀ ਯੂਨੀਅਨ ਲੋਗੌਵਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਡਰਾਈਵਰ ਭਰਾਵਾਂ ਵੱਲੋਂ ਟੈਕਸੀ ਯੂਨੀਅਨ ਦੇ ਵਿੱਚ ਲੌਂਗੋਵਾਲ ਅਖੰਡ ਪਾਠ ਕਰਵਾਏ ਜਾ ਰਹੇ ਨੇ ਤੇ ਸਾਰੇ ਡਰਾਈਵਰਾਂ ਦੀ ਤੇ ਸਾਰੇ ਨਗਰ ਦੀ ਸੁੱਖ ਸ਼ਾਂਤੀ ਲਈ। ਇਹ ਸਾਡੇ ਮੌਜੂਦਾ ਪ੍ਰਧਾਨ ਨੇ ਬਾਈ ਚਰਨਜੀਤ ਸਿੰਘ, ਕਾਫੀ ਟਾਈਮ ਤੋਂ ਪ੍ਰਧਾਨਗੀ ਕਰਦਾ ਆ ਰਿਹਾ ਹੈ, ਤੇ ਨਾਲ ਹੀ ਬਾਈ ਹਰਜੀਤ ਸਿੰਘ, ਇਹ ਵੀ ਕਾਫੀ ਟਾਈਮ ਤੋਂ ਪ੍ਰਧਾਨ। ਕੋਈ ਇਹਨਾਂ 'ਚ ਫਰਕ ਨਹੀਂ, ਸਹਿਯੋਗ ਦੇ ਨਾਲ ਚਾਹੇ ਇਹ ਪ੍ਰਧਾਨ ਹੈ ਚਾਹੇ ਇਹ ਪ੍ਰਧਾਨ ਹੈ, ਕੋਈ ਵੀ ਇਹਨਾਂ ਦੇ ਵਿੱਚ ਮਨ ਉਹ ਨਹੀਂ ਹੈ ਮਨ ਦੇ ਵਿੱਚ ਵੀ ਕੌਣ ਪ੍ਰਧਾਨ ਹੈ ਕੌਣ ਨਹੀਂ। ਜਦੋਂ ਵੀ ਕਿਸੇ ਨੂੰ ਲੋੜ ਹੁੰਦੀ ਹੈ, ਕਿਸੇ ਡਰਾਈਵਰ ਨੂੰ ਕੋਈ ਐਕਸੀਡੈਂਟ ਹੋ ਗਿਆ, ਕੋਈ ਸੱਟ ਫੇਟ ਲੱਗ ਗਈ, ਕਿਸੇ ਤਰ੍ਹਾਂ ਦੀ ਕੋਈ ਥਾਣੇ ਦੇ ਵਿੱਚ ਕੋਈ ਗੱਡੀ ਫੜੀ ਗਈ, ਜਾਣੀ ਛੋਟਾ ਮੋਟਾ ਕੋਈ ਚਲਾਨ ਹੋ ਗਿਆ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੈ, ਤਾਂ ਨਾਲ ਨਾਲ ਦੀ ਨਾਲ ਹਰ ਟਾਈਮ ਤਿਆਰ ਰਹਿੰਦੇ ਨੇ। ਹਾਂਜੀ ਬਾਈ ਜੀ, ਕੀ ਕਹੋਗੇ ਤੁਸੀਂ ਇਸ ਅਖੰਡ ਪਾਠ ਬਾਰੇ?
ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਖੰਡ ਪਾਠ ਬਾਰੇ ਤਾਂ ਇਹੀ ਹੈ ਵੀਰੇ, ਅਸੀਂ ਤੁਹਾਡੇ ਸਾਰਿਆਂ ਦੇ ਸੇਵਕ ਆਂ। ਅਸੀਂ ਕੌਣ ਆ ਅਖੰਡ ਪਾਠ ਕਰਾਉਣ ਵਾਲੇ? ਇਹ ਸਾਰੇ ਨਗਰ ਖੇੜੇ ਸਾਰੇ ਵੀਰ ਭਰਾਵਾਂ ਦਾ, ਡਰਾਈਵਰਾਂ ਦਾ ਸਹਿਯੋਗ ਹੈ ਇਹ 'ਚ, ਮਾਲਕਾਂ ਦਾ, ਡਰਾਈਵਰਾਂ ਦਾ, ਸਭ ਦਾ। ਇਸ ਕਰਕੇ ਇਹ ਜੱਗ ਦੇ ਵਿੱਚ ਸਾਰੇ ਹੀ ਜਿੰਨੀ ਵੀ ਸਾਡੇ ਮਨੁੱਖਤਾ ਦੇ ਸੇ- ਉਸ ਲਈ ਭਲੇ ਲਈ ਇਹ ਕਰਾਇਆ ਜਾਂਦਾ, ਹਰ ਸਾਲ ਕਰਾਉਂਦੇ ਆ ਔਰ ਹਰ ਇੱਕ ਦਾ ਸਹਿਯੋਗ ਹੁੰਦਾ, ਤਿਲ ਤਿਲ ਦਾ, ਇੱਕ ਇੱਕ ਰੁਪਈਏ ਦਾ, ਸਭ ਦਾ ਸਹਿਯੋਗ ਹੈ। ਅਸੀਂ ਤੁਹਾਡੇ ਸੇਵਕ ਆਂ, ਅਸੀਂ ਇਹਦੇ 'ਚ ਕੁਝ ਨਹੀਂ ਕਰਾ ਸਕਦੇ। ਤੇ ਬਾਕੀ ਬਾਕੀ ਬਾਈ ਨੇ ਜਿਹੜੀ ਪ੍ਰਧਾਨਗੀ ਵਾਲੀ ਗੱਲ ਕਰੀ ਹੈ, ਅਸੀਂ ਪ੍ਰਧਾਨ ਕਾਹਦੇ ਆ ਭਰਾ, ਅਸੀਂ ਤਾਂ ਸੇਵਕ ਆਂ।
ਸਾਰੇ ਨਗਰ ਖੇੜੇ ਦੇ ਸਹਿਯੋਗ ਨਾਲ। ਸੇਵ ਕਰ
ਜਿੰਨਾ ਕੁ ਸਾਨੂੰ ਤੁਹਾਡਾ ਸਹਿਯੋਗ ਮਿਲਦਾ, ਅਸੀਂ ਉਸੇ ਹਿਸਾਬ ਨਾਲ ਉਸੇ ਹਿਸਾਬ ਨਾਲ ਹੀ ਅਸੀਂ ਤੁਹਾਡੇ ਲਈ ਹਾਜ਼ਰ ਹੋ ਜਾਂਦੇ ਹਾਂ, ਤੁਹਾਡੇ ਚਰਨਾਂ 'ਚ ਰਹਿੰਦੇ ਹਾਂ। ਤੁਹਾਡੇ ਹੀ ਸਹਿਯੋਗ ਨਾਲ ਅਸੀਂ ਪ੍ਰਧਾਨਗੀ, ਪ੍ਰਧਾਨ ਤੁਸੀਂ ਕਹਿੰਦੇ ਹੋ ਤਾਂ ਅਸੀਂ ਪ੍ਰਧਾਨ ਆ, ਤੁਹਾਡੇ ਹੀ ਸਹਿਯੋਗ ਨਾਲ ਤੁਹਾਡੇ ਸੇਵਕ ਹਾਂ। ਹੋਰ ਵੀਰੇ ਵੀਰ ਜਿੰਨੇ ਵੀ ਮੇਰੇ ਇੱਥੇ ਭਰਾ ਸੇਵਾਦਾਰ ਨੇ, ਸੇਵਾ ਕਰ ਰਹੇ ਨੇ, ਡਰਾਈਵਰ ਭਰਾ, ਸਾਡੇ ਲੇਬਰ ਦੇ ਭਰਾ ਜਿਹੜੇ ਸਾਡੇ ਨਾਲ ਇੱਥੇ ਚੌਵੀ ਘੰਟੇ ਵਿੱਚ ਰਹਿੰਦੇ ਨੇ, ਸਾਡੇ ਆਟੋ ਮੋਬਾਈਲ ਜਿਹੜੇ ਆਟੋ ਰਿਕਸ਼ੇ ਵਾਲੇ ਨੇ, ਥ੍ਰੀ ਵੀਲਰਾਂ ਵਾਲੇ ਤੇ ਬਾਕੀ ਲੋਡ ਗੱਡੀਆਂ ਵਾਲੇ ਭਰਾ ਵੀ ਸਾਡਾ ਸਹਿਯੋਗ ਦਿੰਦੇ ਨੇ, ਉਹ ਵੀ ਸਾਡੇ ਨਾਲ ਸੇਵਾ ਕਰਦੇ ਨੇ ਇੱਥੇ। ਹਰ ਸਾਲ ਅਸੀਂ ਇਹ ਤਰੀਕਾਂ 'ਚ ਆ ਕੇ ਸਰਬੱਤ ਦੇ ਭਲੇ ਲਈ, ਆਪਦੇ ਭਲੇ ਲਈ, ਸਭ ਦੇ ਭਲੇ ਲਈ ਇਹ ਅਸੀਂ ਅਖੰਡ ਪਾਠ ਸਾਹਿਬ ਨੂੰ ਪ੍ਰਕਾਸ਼ ਕਰਾਉਂਦੇ ਆ, ਜਿਸ ਦੇ ਅੱਜ ਭੋਗ ਪੈ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਬੋਲਣਾ ਕੁਛ?
ਹਾਂਜੀ ਦੋਸਤੋ, ਇੱਧਰ ਕਾਲਾ ਕਰ ਰਿਹਾ ਡੈਕੋਰੇਸ਼ਨ, ਬਾਈ ਬਿੱਲੂ ਆ ਗਿਆ, ਇਹ ਗੋਭੀ ਚੀਰ ਰਿਹਾ ਸਬਜ਼ੀ ਵਾਸਤੇ ਤੇ ਨਾਲ ਹੀ ਇਹ ਦਰਸ਼ੀ ਆ ਗਿਆ, ਦਰਸ਼ਨ, ਤੇ ਸੇਵਾ ਚੱਲ ਰਹੀ ਹੈ, ਸਬਜ਼ੀ ਭਾਜੀ ਬਣਾਉਣੀ ਹੈ। ਜਸਕਰਨ ਵੀ ਕਰਵਾ ਰਿਹਾ ਸੇਵਾ। ਇੱਧਰ ਐਸ ਐਚ ਓ ਸਾਹਿਬ ਆ ਗਏ ਤੇ ਪ੍ਰਧਾਨ ਜੀ ਫੇਰ ਆ ਗਏ ਇੱਧਰ, ਤੇ ਆਪਣੇ ਇੱਧਰ ਆ ਗਿਆ ਵੀਰ ਕਾਲਾ ਢਾਲੀਵਾਲ ਤੇ ਲੰਬਰਦਾਰ ਸਾਹਿਬ ਆ ਗਏ, ਭਾਗੀ ਜੀ।
ਤੇ ਬਾਈ ਭੋਲਾ।
ਆਪਾਂ ਇੱਧਰ ਬਾਈ ਇਹ ਵੀ ਛਾਂਟੀ ਕਰ ਰਿਹਾ ਹੈ ਭੋਲਾ ਖਾਨ, ਪਰੌਂਠੇ ਬਣਾਉਣ ਦੀ ਤਿਆਰੀ 'ਚ ਮੇਥਿਆਂ ਦੇ, ਤੇ ਇੱਧਰ ਭੈਣਾਂ ਬਣਾ ਰਹੀਆਂ ਨੇ ਲੰਗਰ। ਕਹਿੰਦੇ ਇਹ ਇਹਨਾਂ ਦੇ ਹਿੱਸੇ 'ਚ ਹੀ ਆਈ ਹੈ ਸੇਵਾ, ਤੇ ਸੰਗਤ ਦਾ ਢਿੱਡ ਭਰਨਾ ਤੇ ਸਭ ਤੋਂ ਵੱਡਾ ਪੁੰਨ ਹੈ ਕਹਿੰਦੇ ਰੋਟੀ ਬਣਾ ਕੇ ਖਵਾਉਣਾ। ਹਾਂ, ਤੇ ਇੱਧਰ ਬਾਈ ਕਾਲਾ ਆ ਗਿਆ। ਕਾਲਾ ਕਹਿੰਦਾ ਮੈਂ ਵੀ ਸੇਵਾ ਕਰਾਉਣੀ ਹੈ, ਦੁੱਧ ਫੜਾਉਣ ਆਇਆ ਸੀ। ਦਿਲਪ੍ਰੀਤ ਆ ਗਿਆ, ਇਹ ਵੀ ਨਾਲ ਨਾਲ ਸੇਵਾ ਕਰਵਾ ਰਿਹਾ। ਸਾਡੇ ਡਾਕਟਰ ਸਾਹਿਬ, ਮੋਹਨ ਡਾਕਟਰ ਜੀ ਤੇ ਬਾਈ ਸਾਰੇ ਲੱਗੇ ਹੋਏ ਨੇ, ਕਿਉਂਕਿ ਬਰੀਕ ਬਰੀਕ ਪੱਤੇ ਨੇ, ਇਹਨਾਂ ਨੂੰ ਅਲੱਗ ਕਰਨਾ, ਪਰੌਂਠੇ ਬਣਾਉਣੇ ਆ ਮੇਥਿਆਂ ਵਾਲੇ। ਸਾਡਾ ਪ੍ਰੇਮ ਜੀ ਆ ਗਏ, ਪ੍ਰੇਮ ਜੀ ਕਰਾ ਰਹੇ ਨੇ ਸੇਵਾ। ਤੇ ਗੋਭੀ ਚੀਰਨ ਲੱਗ ਗਏ ਹੁਣ ਸਾਰੇ ਜਾਣੇ, ਤੇ ਗੋਭੀ ਦੀ ਬਣਾਉਣੀ ਹੈ ਸਬਜ਼ੀ। ਲਓ ਜੀ ਦੇਖੋ ਤੁਸੀਂ, ਰਾਜੂ ਵਾਲੀਆ, ਚਰਨਜੀਤ ਸਿੰਘ ਬੱਗਾ ਹੈ ਜੀ। ਤੇ ਸਬਜ਼ੀ ਹੋ ਗਈ ਹੈ ਤਿਆਰ, ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਸੁੱਖੀ ਮੰਡੇਰ ਸਬਜ਼ੀ ਬਣਾ ਰਿਹਾ ਤੇ ਨਾਲ ਬਾਈ ਬਿੱਲੂ। ਤੇ ਭੋਗ ਲਵਾ ਦਿੱਤਾ ਗਿਆ। ਹੁਣ ਭੋਗ ਤੋਂ ਉਪਰੰਤ ਲਓ ਜੀ ਭੋਗ ਲਵਾ ਦਿੱਤਾ ਗਿਆ ਤੇ ਇੱਧਰ ਨਾਲ ਦੀ ਨਾਲ ਹੀ ਸੰਗਤ ਨੂੰ ਪ੍ਰਸ਼ਾਦੇ ਛਕਾਉਣ ਲੱਗ ਗਏ। ਪ੍ਰਸ਼ਾਦਿਆਂ ਦੀ ਸੇਵਾ ਹੋ ਰਹੀ ਹੈ। ਤੇ ਦੇਖੋ ਰਾਤ ਦਾ ਸਮਾਂ ਹੈ, ਸਜਾਵਟ ਕੀਤੀ ਹੋਈ ਹੈ, ਹੈਂ ਡੈਕੋਰੇਸ਼ਨ ਕੀਤੀ ਹੈ ਪੂਰੀ, ਤੇ ਨਾਲ ਨਾਲ ਪ੍ਰਸ਼ਾਦੇ ਛਕਾਏ ਜਾ ਰਹੇ ਨੇ।
ਸੁਬਾਹ ਬਣਾਉਣੀ ਹੈ ਸਬਜ਼ੀ, ਮਟਰ ਕੱਢ ਰਹੇ ਨੇ ਸਾਰੇ ਜਵਾਨ।
ਕਹਿੰਦੇ ਗੱਲ ਸੁਣ, ਉਹ ਪੰਡਤ ਕਾਜੀ ਕਹਿੰਦੇ ਗੱਲ ਸੁਣ ਵਕੀਲਾ।
ਤੇ ਗੁਰਬਾਣੀ ਚੱਲ ਰਹੀ ਹੈ ਨਾਲ ਨਾਲ। ਕਹਿੰਦੇ ਵੀ ਪਾਠ ਵੀ ਸੁਣੋ, ਗੁਰਬਾਣੀ ਵਿਚਾਰ ਸੁਣੋ ਤੇ ਨਾਲ ਨਾਲ ਸੇਵਾ ਕਰੋ।
ਕਰ ਸਕਦੇ।
ਸਾਰੀਆਂ ਗੱਡੀਆਂ ਉਰੇ ਮੰਡੀ ਚ ਲਾਈਆਂ ਨੇ ਸਟੈਂਡ ਤੇ, ਤੇ ਸਾਰੇ ਹੀ ਸਾਡੇ ਜਿੰਨੇ ਵੀ ਡਰਾਈਵਰ ਵੀਰ ਰੁਕ ਸਕਦੇ ਨੇ, ਸਾਰੇ ਉਰੇ ਰੁਕੇ ਹੋਏ ਨੇ। ਪੂਰੀ ਠੰਡ ਹੈ ਤੇ।
ਗ੍ਰੰਥੀ ਸਾਹਿਬ, ਪਾਠੀ ਸਾਹਿਬ ਆ ਚੁੱਕੇ ਨੇ। ਤੇ
ਉਹ ਤੋਂ ਪਾਸਾ ਵੱਟ ਲੈ, ਉਹਨੂੰ ਭੁੱਲ ਜਾ ਬਸ। ਉਹਦੇ ਕੋਲ ਉੱਠ ਕੇ ਵਗ ਜਾ ਬਸ। ਮੈਂ ਉਦੋਂ ਮੰਡੇਰਾ ਨਾਲ ਲੜਿਆ ਸੀਗਾ, ਜਿਹੜਾ ਮੈਨੂੰ ਬੋਲਦੇ ਗਾਲਾਂ ਕੱਢਦੇ, ਮੈਂ ਕਹਿੰਦਾ ਵੀ ਤੇਰੀ ਮਰਜ਼ੀ ਠੀਕ ਹੈ।
ਪੂਰਨ ਪੂਰ ਸਰਬ ਥਾਈ ਆਨ ਨਾ ਜਾਤਾ ਘਟ।
ਲਓ ਜੀ, ਅੱਜ ਚੱਲ ਰਹੇ ਨੇ ਪਰੌਠੇ, ਮੇਥੀ ਵਾਲੀ ਰੋਟੀ। ਹਾਂਜੀ ਸੰਗਤ ਜੀ, ਅੱਜ ਚੱਲ ਰਿਹਾ ਅਖੰਡ ਪਾਠ ਦਾ ਦੂਸਰਾ ਦਿਨ ਤੇ ਸਬਜ਼ੀ ਹੋ ਰਹੀ ਹੈ ਤਿਆਰ। ਜੀਵਨ ਧਾਲੀਵਾਲ ਤੇ ਸੁੱਖੀ ਮੰਡੇਰ ਇਹ ਬਣਾ ਰਹੇ ਨੇ ਸਬਜ਼ੀ।
ਮੰਨੇ ਨਹੀਂ ਅੱਜ ਇਹਨਾਂ ਨੂੰ ਆਖਿਆ ਜੀ ਉਹ ਭਾਈ ਇੰਨੀਆਂ ਹੋਰ ਕੱਟ ਕੇ ਲਿਆ ਦਿੰਦੇ, ਮੈਂ ਇੰਨੇ ਕੱਟ ਕੇ ਲਿਆ, ਇੰਨੇ ਕੱਟ ਕੇ ਹੋਰ ਲਿਆ ਦੇਣਾ।
ਇੱਧਰ ਸਾਡਾ ਵੀਰ ਲਾਲੀ ਤੇ ਜੀਵਨ ਕਰ ਰਹੇ ਨੇ ਚਾਹ ਦੀ ਸੇਵਾ ਪਾਠੀਆਂ ਵਾਸਤੇ। ਇੱਕ ਆ ਨਿੱਕਾ ਜਿਹਾ ਬੱਚਾ ਰਾਜੂ ਦਾ, ਇਹ ਵੀ ਕਰ ਰਿਹਾ ਸੇਵਾ। ਸਭ ਪ੍ਰਧਾਨ ਜੀ ਬੈਠੇ।
ਬਾਈ ਪ੍ਰੇਮ ਤੇ ਜਗਦੀਸ਼ ਪ੍ਰਸਾਦਾ ਛਕ ਰਹੇ ਨੇ। ਸਾਰੇ ਦਿਨ ਦੇ ਥੱਕ ਗਏ, ਸਾਰੀ ਟੀਮ, ਤੜਕੇ ਵੀ ਜਲਦੀ ਆਉਣਾ ਹੈ।
ਇਹ ਬਾਜ਼ਾਰ ਆ ਗਈ ਇੱਥੋਂ ਸ਼ੁਰੂ, ਲੌਂਗੋਵਾਲ ਦਾ ਬੱਸ ਸਟੈਂਡ ਹੈ ਤੇ ਇੱਧਰ ਨੂੰ ਸੁਨਾਮ ਹੈ, ਇੱਧਰਲੀ ਸਾਈਡ ਹੈਗਾ ਬੜਬਰ ਬਰਨਾਲਾ ਤੇ ਹੈਗੀਆਂ ਬਾਜ਼ਾਰ ਦੀਆਂ ਬੱਸ ਸਟੈਂਡ ਦੀਆਂ ਦੁਕਾਨਾਂ। ਇਹ ਨਵਾਂ ਬੱਸ ਸਟੈਂਡ ਲੌਂਗੋਵਾਲ ਬਣ ਰਿਹਾ, ਜਿਹੜਾ ਕਿ ਬਹੁਤ ਸਮੇਂ ਦੀ ਲੋੜ ਸੀ ਲੌਂਗੋਵਾਲ ਦੇ ਬੱਸ ਸਟੈਂਡ ਦੀ, ਹੁਣ ਜਾ ਕੇ ਕਿਤੇ ਪੂਰੀ ਹੋਈ ਹੈ। ਲੌਂਗੋਵਾਲ ਦੇ ਵਿੱਚ ਕਈ ਪੁਲ ਬਣ ਗਏ ਨੇ, ਜਿਹੜੇ ਡਰੇਨ ਦੇ ਪੁਲ ਸੀਗੇ, ਤਿੰਨ ਚਾਰ ਪੁਲ ਬਣ ਗਏ ਨੇ ਇਸ ਸਰਕਾਰ ਰਾਹੀਂ ਤੇ ਸਾਨੂੰ ਤਾਂ ਇਹਨਾਂ ਦਾ ਬਹੁਤ ਵਧੀਆ ਕੰਮ ਲੱਗ ਰਿਹਾ। ਇੰਨਾ ਕੰਮ ਸਾਡੇ ਪਿਛਲੇ ਵੀਹ ਸਾਲਾਂ 'ਚ ਨਹੀਂ ਹੋਇਆ ਸੀ ਜਿੰਨਾ ਹੁਣ ਚਾਰ ਪੰਜ ਸਾਲਾਂ ਦੇ ਵਿੱਚ ਹੋ ਰਿਹਾ। ਬੱਸ ਸਟੈਂਡ ਬਣ ਗਿਆ, ਪੁਲ ਬਣ ਗਏ, ਸੜਕਾਂ ਠੀਕ ਨੇ ਲੌਂਗੋਵਾਲ ਦੀਆਂ। ਤੀਸਰੇ ਦਿਨ ਦਾ ਲੰਗਰ ਤਿਆਰ ਹੋ ਰਿਹਾ, ਜਿਹਦੇ ਵਿੱਚ ਇੱਕ ਆਹ ਨਿੱਕਾ ਜਿਹਾ ਭਚੰਗੀ ਸਾਡਾ ਬੇਟਾ ਇਹ ਆ ਗਿਆ ਹੈ। ਭੋਗ ਦੀ ਤਿਆਰੀ ਹੈ ਤੇ ਸਬਜ਼ੀਆਂ ਬਣ ਰਹੀਆਂ ਨੇ। ਇਧਰ ਖੀਰ ਦੀ ਤਿਆਰੀ ਹੋ ਰਹੀ ਹੈ, ਖੀਰ ਬਣ ਰਹੀ ਹੈ। ਬਾਈ ਜੀ ਸਾਡੇ ਦਰਸ਼ੀ ਜੀ ਇਹ ਖੀਰ ਬਣਾ ਰਹੇ ਨੇ ਤੇ ਇਧਰ ਬਾਈ ਇਹ ਸਬਜ਼ੀ ਬਣਾ ਰਿਹਾ।
ਜੰਟਾ ਇਹ ਇਧਰ ਚਾਹ ਬਣਾ ਰਿਹਾ। ਹਾਂ, ਲੰਗਰ ਦੀ ਸੇਵਾ।
ਦੀਸਾ ਬਾਈ ਜੀ ਕੈਨੇਡਾ ਤੋਂ ਆਏ ਨੇ, ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਤੁਸੀਂ ਐਡੀ ਦੂਰ ਪਹੁੰਚੇ ਹੋ ਆ ਕੇ, ਤੁਹਾਡਾ ਬਹੁਤ ਦਿਲੋਂ ਧੰਨਵਾਦ। ਆਪਣੇ ਚੈਨਲ ਦਾ ਕੀ ਨਾਮ ਵੀਰੇ? ਕੀ ਨਾਮ ਚੈਨਲ ਦਾ ਆਪਣੇ ਦਾ?
JD dullat। ਇਧਰ ਬਾਈ ਗੋਲੂ ਜੀ ਸਾਡੇ ਦੇਗ ਦੀ ਤਿਆਰੀ ਕਰ ਰਹੇ ਨੇ, ਦੇਗ ਬਣਾ ਰਹੇ ਨੇ, ਕਿਉਂਕਿ ਭੋਗ ਦਾ ਸਮਾਂ ਜਿਹੜਾ ਨਜ਼ਦੀਕ ਹੀ ਹੈ। ਇਸ ਤੋਂ ਬਾਅਦ ਦੇਗਾਂ ਵਰਤਾਈਆਂ ਜਾਣਗੀਆਂ। ਇੱਧਰ ਵੀਰ ਸਾਡਾ ਤਰਸੇਮ, ਸਾਡਾ ਗੁਰੀ ਵੀਰ, ਇਹ ਵੀ ਅੱਜ ਹਾਜ਼ਰ ਹੈ ਉਰੇ। ਸਾਡਾ ਨਿੱਕਾ ਯੂਟਿਊਬਰ।
ਮਨ ਮੁਖ ਆਬ ਨਾ ਜਾਣਨ ਕੋਈ, ਹਰ ਨਾਮ ਨਿਧ ਨਾਮ ਸਮਾਨ।
ਸੰਗਤ ਜੀ, ਸਾਡੇ ਬੜੇ ਹੀ ਸਤਿਕਾਰਯੋਗ ਮੇਰੇ ਪਿਤਾ ਜੀ ਸਰਦਾਰ ਗੁਰਚਰਨ ਸਿੰਘ, ਉਹ ਵੀ ਇਸੇ ਟੈਕਸੀ ਯੂਨੀਅਨ ਦੇ ਵਿੱਚ ਗੱਡੀ ਚਲਾਉਂਦੇ ਰਹੇ ਨੇ। ਤੇ ਪੁਸ਼ਕੂ ਜੀ, ਪੁਸ਼ਕੂ ਸੁਨਿਆਰ, ਉਹ ਵੀ ਸ਼ੁਰੂਆਤ ਦੇ ਵਿੱਚ ਅਖੰਡ ਪਾਠ ਸ਼ੁਰੂ ਕਰਵਾਏ ਉਹਨਾਂ ਨੇ। ਔਰ ਟੇਕ ਸਿੰਘ ਪ੍ਰਧਾਨ ਰਹੇ ਕਾਫੀ ਟਾਈਮ, ਉਹਨਾਂ ਦਾ ਪੂਰਾ ਸਹਿਯੋਗ ਸੀ, ਜਿਨ੍ਹਾਂ ਨੂੰ ਅਸੀਂ ਸਾਰੇ ਸਾਥੀਆਂ ਨੂੰ ਮਿਸ ਕਰ ਰਹੇ ਹਾਂ ਪੂਰਾ ਇਸ ਪ੍ਰੋਗਰਾਮ ਦੇ ਵਿੱਚ। ਚਰਨਾ ਬਾਈ ਡੁਲਟ, ਉਹ ਵੀ ਪਿਛਲੇ ਦੋ ਸਾਲ ਹੋ ਗਏ ਪੂਰਾ ਹੋ ਗਿਆ, ਤੇ ਉਹਨਾਂ ਦੀ ਵੀ ਘਾਟ ਸਾਨੂੰ ਮਹਿਸੂਸ ਹੋ ਰਹੀ ਹੈ। ਤੇ ਮੇਰਾ ਭਰਾ ਚਰਨਜੀਤ ਸਿੰਘ, ਉਹਦਾ ਵੀ ਪੂਰਾ ਸਹਿਯੋਗ ਰਹਿੰਦਾ ਸੀ, ਤੇ ਉਹ ਵੀ ਪਿਛਲੇ ਪੰਜ ਛੇ ਸਾਲ ਤੋਂ ਸਵਰਗਵਾਸ ਹੋ ਗਏ ਸੀ, ਉਹਨਾਂ ਦੀ ਵੀ ਸਾਨੂੰ ਕਮੀ ਮਹਿਸੂਸ ਹੋ ਰਹੀ ਹੈ। ਬਚਿੱਤਰ ਸਿੰਘ ਬੌਰੀਆ ਜੀ, ਉਹਨਾਂ ਦੀ ਵੀ ਸਾਨੂੰ ਘਾਟ ਮਹਿਸੂਸ ਹੋ ਰਹੀ ਹੈ। ਲਾਲੀ ਵਾਲੀਆ, ਜਿਹੜਾ ਕਿ ਕਾਫੀ ਟਾਈਮ ਇਸ ਟੈਕਸੀ ਯੂਨੀਅਨ ਦੀ ਪ੍ਰਧਾਨਗੀ ਕਰਨ ਤੋਂ ਬਾਅਦ ਤੇ ਉਹ ਵੀਰ ਬਰਨਾਲਾ ਸ਼ਿਫਟ ਹੋ ਗਏ, ਤੇ ਉਹਨਾਂ ਦੀ ਵੀ ਸਾਨੂੰ ਘਾਟ ਮਹਿਸੂਸ ਹੋ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਿੰਦਰ ਸਿੰਘ ਲੂੰਬੜੀਆਂ ਦਾ ਬਾਈ, ਉਹਦੀ ਵੀ ਸਾਨੂੰ
ਦਸਮੇਸ਼ ਟੈਕਸੀ ਯੂਨੀਅਨ ਲੌਂਗੋਵਾਲ ਵੱਲੋਂ
ਪੂਰੀ ਘਾਟ ਮਹਿਸੂਸ ਹੋ ਰਹੀ ਹੈ।
ਸਰਬੱਤ ਦੇ ਭਲੇ ਦੇ ਲਈ
ਤੇ ਰਣਧੀਰ ਸਿੰਘ ਧੀਰਾ ਬਾਈ, ਉਹ ਵੀ ਸਾਨੂੰ ਕਾਫੀ ਟਾਈਮ ਹੋ ਗਿਆ ਸਦੀਵੀਂ ਵਿਛੋੜਾ ਦੇ ਗਏ ਸੀ, ਤੇ ਉਹਨਾਂ ਦੀ ਵੀ ਸਾਨੂੰ ਘਾਟ ਮਹਿਸੂਸ ਹੋ ਰਹੀ ਹੈ।
ਧੁਰ ਕੀ ਬਾਣੀ ਆਈ ਸੰਸਾਰ ਦੀ ਚਿੰਤ ਮਿਟਾਈ ਦੇ ਸ੍ਰੀ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰਵਾਏ ਜਾਂਦੇ ਹਨ।
ਤੇ ਅਜੈਬ ਸਿੰਘ ਬਾਈ, ਉਹ ਸਾਡੇ ਨਾਲ ਸਹਿਯੋਗੀ ਇਸ ਟਾਈਮ ਪੁਰਾਣੇ ਡਰਾਈਵਰਾਂ ਦੇ ਵਿੱਚੋਂ ਮੌਜੂਦ ਨੇ।
ਸੋ ਕੱਲ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਸ੍ਰੀ ਘਰ ਘਰ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੇ ਬੈਰਾਗਮਈ ਸ਼ਲੋਕ
ਬਿੱਲੂ ਬਾਈ, ਉਹ ਵੀ ਇਸ ਟਾਈਮ ਮੌਜੂਦ ਨੇ, ਜਿਹੜੇ ਸਾਡਾ ਪੂਰਾ ਸਹਿਯੋਗ ਦੇ ਰਹੇ ਨੇ ਤੇ ਸਾਡੇ ਨਾਲ ਹੀ ਨੇ।
ਸ਼ੁਰੂ ਹੋਣ ਲੱਗੇ ਹਨ ਤਕਰੀਬਨ ਨੌ ਕੁ ਵਜੇ।
ਬਿੰਦਰ ਸਮਾਗ, ਇਹ ਵੀ ਬਾਈ ਪੂਰੇ ਪ੍ਰਧਾਨਗੀ ਕਰਕੇ ਗਿਆ।
ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ।
ਤੇ
ਦੀ ਅਰਦਾਸ ਹੋਵੇਗੀ। ਸੋ ਸੰਗਤਾਂ ਨੂੰ ਬੇਨਤੀ ਹੈ
ਹਰਭਜਨ ਸਿੰਘ ਬਾਈ ਵੀ ਉਰੇ ਕਾਫੀ ਟਾਈਮ ਪ੍ਰਧਾਨਗੀ ਕੀਤੀ ਉਹਨੇ।
ਕਿ ਬੱਸ ਸਟੈਂਡ ਦੇ ਉੱਪਰ।
ਅਰਬਰ ਅਲੀ, ਤੇ ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਪੂਰਾ ਸਹਿਯੋਗ ਦਿੰਦੇ ਨੇ, ਪਰ ਹੁਣ ਉਹ ਟਰੱਕ ਚਲਾਉਣ ਲੱਗ ਗਿਆ ਬਾਈ।
ਮੇਰਾ ਭਤੀਜਾ ਆ ਗਿਆ ਆਪਣੇ ਡੈਡੀ ਦੀ ਹਾਜ਼ਰੀ ਲਵਾਉਣ, ਚਰਨਜੀਤ ਸਿੰਘ ਭਰਾ ਮੇਰਾ, ਉਹ ਵੀ ਕੰਮ ਕਰਦਾ ਸੀ ਉਰੇ। ਲਓ ਜੀ, ਅਖੰਡ ਪਾਠ ਸਾਹਿਬ ਦਾ ਭੋਗ ਪੈਣ ਦੀ ਤਿਆਰੀ ਹੈ ਤੇ ਸੰਗਤ ਕਰ ਰਹੀ ਹੈ ਪੂਰੀ ਸੇਵਾ। ਭਾਂਡਿਆਂ ਦੀ ਸਫਾਈ ਹੋ ਰਹੀ ਹੈ ਤੇ ਉਧਰ ਚਾਹ ਦਾ ਤੇ ਅੰਦਰ ਲੰਗਰ ਦੀ ਤਿਆਰੀ ਹੋ ਰਹੀ ਹੈ। ਸਾਡੇ ਵੀਰ ਗੋਲੂ ਜੀ ਆਏ ਨੇ ਤੇ ਇੱਧਰ ਜੀਵਨ ਜੀ।
ਬਾਈ ਜੀ, ਸਾਡੇ ਤਿੰਨ ਦਿਨ ਹੋ ਗਏ, ਪਿਛਲੇ ਤਿੰਨ ਦਿਨ ਤੋਂ ਟੈਕਸੀ ਸਟੈਂਡ ਯੂਨੀਅਨ ਲੌਂਗੋਵਾਲ ਅਖੰਡ ਪਾਠ ਜੀ ਪ੍ਰਕਾਸ਼ ਸੀ ਅੱਜ।
ਲਿਖ ਦਿੱਤਾ, ਕਿਸੇ ਨੇ ਕਿਵੇਂ ਲਿਖ ਦਿੱਤਾ, ਚਲੋ ਉਹਨਾਂ ਨੇ ਆਪੋ।
ਤਰਸ ਦੀਆਂ ਅੱਖੀਆਂ ਤੇ।
ਮੈਂ ਅੱਜ ਦੇ ਦਰਸ਼ਨ ਕੀਤੇ ਨੇ ਤੇ ਅੰਦਰ ਗਿਆ ਤੇ ਲਿਆ ਕੇ ਮੋਹਰਾਂ ਦਾ ਥਾਲ ਭਰ ਕੇ ਉਹ ਵੀ ਫੜਾਤਾ ਤੇ ਮੋਹਰਾਂ ਦੀ ਥਾਲ ਭਰਿਆ ਉਹ ਵੀ ਫੜਾ ਦਿੱਤਾ। ਭਾਈ ਮਰਦਾਨਾ ਵੇਖ ਕੇ ਹੈਰਾਨ ਹੋ ਗਿਆ, ਕਹਿਣ ਲੱਗਾ ਕੀ ਤੋਂ ਮਾਤਾ ਨਾਨਕੀ ਤੇ ਬੇਬੇ ਉੱਥੇ ਦਰਸ਼ਨ ਹੋਣਗੇ। ਉੱਥੇ ਦਰਸ਼ਨ ਹੋਏ ਸੀ ਗੁਰੂ ਅਮਰਦਾਸ ਮਹਾਰਾਜ ਜੀ ਦੇ। ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਅਹਿ ਅਰਦਾਸ।
ਸੂਹੀ ਮਹਲਾ ਪੰਜਵਾਂ। ਗੁਰ ਆਪਣੀ ਉਪਰ ਵਲ ਜਾਈਐ, ਆਠ ਪਹਿਰਾ ਹਰ ਹਰ ਜਸ ਗਾਈਐ। ਪ੍ਰੀਤ ਨਿਰਮਲ ਰੀਤ ਸੰਤ ਪ੍ਰਸਾਦ।
ਕਿਉਂਕਿ ਡਰਾਈਵਰੀ ਦਾ ਕੰਮ ਕੋਈ ਛੋਟਾ ਮੋਟਾ ਨਹੀਂ ਹੁੰਦਾ, ਬਹੁਤ ਵੱਡਾ ਕੰਮ ਹੁੰਦਾ ਹੈ। ਆਪਾਂ ਨੂੰ ਕੱਲੇ ਕੱਲੇ ਬੰਦੇ ਨੂੰ ਮਾਣ ਹੁੰਦਾ ਹੈ ਵੀ ਅਸੀਂ ਟੈਕਸੀ ਯੂਨੀਅਨ ਤੋਂ ਗੱਡੀ ਲੈ ਕੇ ਜਾਈਏ। ਆਪਦੀਆਂ ਗੱਡੀਆਂ ਵੀ ਕਈ ਵਾਰ ਅਸੀਂ ਘਰਾਂ 'ਚ ਖੜਾ ਜਾਂਦੇ ਹਾਂ ਡਰਦੇ ਮਾਰੇ। ਬਰਫਾਂ ਤੇ ਜਾਣਾ, ਪਹਾੜਾਂ 'ਚ ਜਾਣਾ, ਵਿਆਹ ਸਾਹਿਆਂ ਦੇ ਵਿੱਚ ਜਾਣਾ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਹਰ ਸਾਲ ਗੁਰੂ ਦੀ ਓਟ ਸਹਾਰਾ ਲੈਂਦੇ ਨੇ। ਇੱਥੇ ਬੱਸ ਸਟੈਂਡ ਦੇ ਵਿੱਚ ਮੰਡੀ ਦੇ ਵਿੱਚ ਹਰ ਸਾਲ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦਾ। ਇਹਨਾਂ ਦਾ ਇੱਕ ਟਿਕਾਣਾ ਹੀ ਇੱਥੇ ਬਣਿਆ ਹੋਇਆ, ਹੋਰ ਕਿਤੇ ਸਾਡਾ ਟਿਕਾਣਾ ਵੀ ਹੈ ਨਹੀਂ। ਹਰੇਕ ਟੈਕਸੀ ਯੂਨੀਅਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਜਗ੍ਹਾ ਸਭ ਨੂੰ ਪ੍ਰਾਪਤ ਹੋਈ ਹੈ। ਇਹ ਵਿਚਾਰੇ ਇੱਥੇ ਜੇਠ ਹਾੜ ਦੇ ਵਿੱਚ ਗਰਮੀ ਦੇ ਵਿੱਚ ਬਹਿੰਦੇ ਨੇ, ਸਰਦੀ ਦੇ ਵਿੱਚ ਇਹ ਬਾਹਰ ਦਰਖਤਾਂ ਤੇ ਬਹਿੰਦੇ ਨੇ, ਕਿਉਂਕਿ ਵਾਤਾਵਰਨ ਬੜਾ ਵਿਗੜ ਚੁੱਕਿਆ ਹੈ, ਲੋਆਂ ਦੇ ਵਿੱਚ ਬੈਠਣਾ ਬਹੁਤ ਔਖਾ ਹੈ, ਪਰ ਮਜਬੂਰੀ ਹੈ ਇਹਨਾਂ ਦੀ, ਇਹਨਾਂ ਨੂੰ ਬੈਠਣਾ ਪੈਂਦਾ। ਇਹਨਾਂ ਵਾਸਤੇ ਅਜੇ ਤੱਕ ਕੋਈ ਜਗ੍ਹਾ ਦਾ ਪ੍ਰਬੰਧ ਵੀ ਨਹੀਂ ਹੋ ਸਕਿਆ। ਸੋ ਉਹ ਚਲੋ ਪਰਮਾਤਮਾ ਭਲੀ ਕਰੇ, ਗੁਰੂ ਨਾਨਕ ਮਿਹਰ ਕਰਨ, ਇਹ ਵੀ ਇਹਨਾਂ ਦਾ ਸਥਾਨ ਜਲਦੀ ਇੱਥੇ ਬਣ ਜੇ ਥੋੜ੍ਹਾ ਜਿਹਾ। ਆਪਣੇ ਜਿਸ ਤਰ੍ਹਾਂ ਵਿਕਾਸ ਹੋ ਰਹੇ ਨੇ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਨੇ, ਮੈਂ ਉਧਰ ਨੂੰ ਨਾ ਜਾਵਾਂ। ਆਪਣੇ ਵਿੱਚ ਹਲਕਾ ਇੰਚਾਰਜ ਰਜਿੰਦਰ ਦੀਪਾ ਜੀ ਪਹੁੰਚੇ ਨੇ, ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਸਾਹਿਬ ਬੈਠੇ ਨੇ, ਬਲਵਿੰਦਰ ਸਿੰਘ ਢਿੱਲੋਂ ਜੋ ਕਿ ਆਪਣੇ ਲੌਂਗੋਵਾਲ ਦੇ ਆਪਾਂ ਇਹ ਕਹਿ ਦਈਏ ਵੀ ਮੰਤਰੀ ਨੇ, ਉਹ ਵੀ ਬੈਠੇ ਨੇ। ਵੱਖੋ ਵੱਖਰੇ ਪੰਚਾਇਤਾਂ, ਸਰਪੰਚ ਮੌਜੂਦਾ ਸਾਬਕਾ ਉਹ ਵੀ ਇੱਥੇ ਬੈਠੇ ਨੇ। ਸਾਡੇ ਬਹੁਤ ਹੀ ਹਰਮਨ ਪਿਆਰੇ ਜ਼ਿਲ੍ਹਾ ਕਾਂਗਰਸ ਦੇ ਯੂਥ ਦੇ ਪ੍ਰੈਜ਼ੀਡੈਂਟ ਸਾਹਿਬ ਬੈਠੇ ਨੇ। ਸੋ ਮੈਂ ਬੇਨਤੀ ਕਰੂੰਗਾ, ਕਿਉਂਕਿ ਮੈਨੂੰ ਮੌਕੇ ਤੇ ਦੱਸਿਆ ਗਿਆ ਹੈਗਾ, ਫਿਰ ਵੀ ਸਾਡੇ ਇੱਕ ਦੋ ਬੁਲਾਰਿਆਂ ਨੂੰ ਮੈਂ ਬੇਨਤੀ ਕਰੂੰਗਾ। ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਦੋ ਮਿੰਟ ਅੱਜ ਦੇ ਇਸ ਦਿਹਾੜੇ ਦੇ ਉੱਤੇ ਆਪਣੇ ਵਿਚਾਰ ਰੱਖਣ। ਐਡਵੋਕੇਟ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਮੀਟਿੰਗ ਕਰਕੇ ਇੱਕ ਜਗ੍ਹਾ ਦੱਸੋ ਕਿੱਥੇ ਤੁਹਾਡੇ ਲਈ ਥਾਂ ਬਣਾਉਣੀ ਆ, ਪੈਸੇ ਲੈ ਕੇ ਆਉਣਾ ਮੇਰਾ ਕੰਮ ਹੈ, ਜਿਵੇਂ ਮਰਜ਼ੀ ਲੈ ਕੇ ਆਵਾਂ ਮੈਂ, ਜਿੰਨੇ ਕੁ ਲੱਗਦੇ ਨੇ ਤੁਹਾਡੇ ਲਈ ਸ਼ੈੱਡ, ਇੱਕ ਜਗ੍ਹਾ ਦੱਸੋ ਵੀ ਆਪਾਂ ਇੱਥੇ ਕਰ ਸਕਦੇ ਹਾਂ। ਇਹ ਤੁਹਾਡਾ ਵਾਅਦਾ ਜਦੋਂ ਲੌਂਗੋਵਾਲ ਦੇ ਐਡੇ ਦੇ ਕੰਮ ਹੋ ਰਹੇ ਨੇ ਕਿ ਇਹ ਤਾਂ ਕੁਛ ਵੀ ਨਹੀਂ, ਛੋਟਾ ਜਿਹਾ ਕੰਮ ਆ ਸਰਕਾਰ ਲਈ ਤੁਹਾਡਾ। ਆਪਾਂ ਮੰਤਰੀ ਸਾਹਿਬ ਨੂੰ ਕਹਿ ਕੇ, ਬੁਲਾ ਕੇ ਜਾਂ ਉਹਨਾਂ ਨੂੰ ਮਿਲ ਕੇ ਜਿੱਥੇ ਵੀ ਤੁਸੀਂ ਕਹੋ ਸ਼ੈੱਡ ਪਾਉਣਾ, ਕਮਰਾ ਪਾਉਣਾ, ਜਿਵੇਂ ਵੀ ਪਾਉਣਾ, ਉਹ ਮੇਰੀ ਜ਼ਿੰਮੇਵਾਰੀ ਹੈ, ਮੈਂ ਤੁਹਾਨੂੰ ਇੰਨਾ ਵਾਅਦਾ ਕਰਦਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਾਬਾ ਮੱਖਣ ਸਿੰਘ ਨੂੰ ਬੇਨਤੀ ਹੈ।
ਸਾਡੇ ਕੋਲ ਮੰਨਤ ਹਵੇਲੀ ਤੋਂ ਵਿਕਾਸ ਜੀ, ਕੁਲਦੀਪ ਜੀ, ਬੰਟੀ ਜੀ ਤੇ ਹੋਰ ਉਹਨਾਂ ਦੇ ਕਈ ਸਾਥੀ ਪਹੁੰਚੇ ਨੇ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਸਮੇਂ ਸਾਨੂੰ ਦਰਸ਼ਨ ਦੇਣ ਲਈ ਤੇ ਅਖੰਡ ਪਾਠਾਂ ਦੇ ਭੋਗ ਤੇ। ਤੇ ਕਾਕਾ ਜੀ ਨੇ ਸਾਡੇ ਨਾਲ ਬੜਬਰ ਤੋਂ ਤੇ ਹੋਰ ਬਹੁਤ ਸਾਰੀ ਸੰਗਤ ਜਿਹੜੀ ਕਿ ਇੱਥੇ ਪਹੁੰਚੀ ਹੈ, ਸਾਰਿਆਂ ਦਾ ਧੰਨਵਾਦ ਬਹੁਤ।
ਉਹ ਚੱਲ ਨਾ ਹੋਈਆਂ ਗਰਜਾਂ, ਚੱਲ ਨਾ ਹੋਈਆਂ ਗਰਜਾਂ ਬੱਬਰ ਸ਼ੇਰ ਪੁਕਾਰ ਦੀਆਂ, ਦੇਵਤੇ ਦੇਣ ਵਧਾਈਆਂ ਕਲਗੀਧਰ ਅਵਤਾਰ ਦੀਆਂ, ਦੇਵਤੇ ਦੇਣ ਵਧਾਈਆਂ।
ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਮੰਨਤ ਹਵੇਲੀ ਰੋਹਤਕ ਤੋਂ ਬਾਈ ਆਏ ਨੇ ਸਾਰੇ, ਕੁਲਦੀਪ ਸਿੰਘ ਜੀ, ਵਿਕਾਸ ਜੀ, ਰਿੰਕੂ ਤੇ ਬਿੰਦਰ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਇਸ ਪ੍ਰੋਗਰਾਮ ਤੇ ਅਖੰਡ ਪਾਠ ਦੇ ਭੋਗਾਂ ਦੇ ਪਹੁੰਚੇ। ਬਹੁਤ ਬਹੁਤ ਦਸਮੇਸ਼ ਟਾਕਸੀ ਯੂਨੀਅਨ ਲੌਂਗੋਵਾਲ, ਧੰਨਵਾਦ ਜੀ।